ਘਰੇ ਖੜਾ ਟਰੈਕਟਰ ਲੈ ਕੇ ਆਏ ਆ ਮਿੱਤਰੋ, ਸ਼ੋਰੂਮ ਕੰਡੀਸ਼ਨ ਆ, ਹਜੇ ਲਿਫਾਫੇ ਵੀ ਨਹੀਂ ਲੱਥੇ ਸੀਟਾਂ ਵਾਲੇ। ਮਾਲਕ ਵੀਰ ਤੋਂ ਲੈਨੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਵਧੀਆ ਵੀਰ ਜੀ।
ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ।
ਦਿਓ ਸਾਨੂੰ ਜਾਣਕਾਰੀ ਬਾਈ, ਇਹ ਕਿਹੜਾ ਮਾਡਲ ਆ sonalika ਜੀ?
ਹਾਂਜੀ, ਇਹ ਮਾਡਲ ਹੈਗਾ 2023।
2023?
ਹਾਂਜੀ, 12ਵੇਂ ਮਹੀਨੇ ਦਾ ਲਾਸਟ।
ਠੀਕ ਆ।
ਹਾਂਜੀ।
ਠੀਕ ਆ, 12ਵੇਂ ਮਹੀਨੇ ਦਾ।
ਹਾਂਜੀ, ਜੋ ਜੈਨੂਅਨ 160 ਕੁ ਚੱਲਿਆ ਜੇ।
ਅੱਛਾ, 160 ਘੰਟੇ ਚੱਲਿਆ ਰਿਕਾਰਡ ਨਾਲ।
ਹਾਂਜੀ, ਰਿਕਾਰਡ ਨਾਲ।
ਠੀਕ ਆ, ਪੰਜਾਬ ਦਾ ਨੰਬਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਤੇ ਦੇਖ ਸਕਦੇ ਹੋ। ਇਹ ਬਈ ਇੰਨਾ ਨਵਾਂ ਤੁਸੀਂ ਲਿਆਂਦਾ ਵੀ ਜਮਾਂ ਨਵਾਂ ਕਢਾ ਕੇ ਲਿਆਂਦਾ ਤੁਸੀਂ ਆਪ ਹੀ?
ਹਾਂਜੀ, ਹਾਂਜੀ।
ਠੀਕ ਆ। ਅੱਛਾ, ਨਵਾਂ ਹੀ ਲਿਆਂਦਾ। ਫਿਰ ਬਈ ਵੇਚਣਾ ਕਾਹਤੋਂ ਜੇ ਤੁਸੀਂ ਨਵਾਂ ਲਿਆਂਦਾ ਤਾਂ?
ਆਪਾਂ ਹੋਰ ਲੈ ਆਂਦਾ ਜੀ।
ਅੱਛਾ, ਹੋਰ ਲਿਆਂਦਾ ਤੇ ਵੇਚਣਾ, ਸੇਲ ਕਰਨਾ।
ਹਾਂਜੀ, ਹਾਂਜੀ।
ਤੁਸੀਂ ਆਪ ਹੀ ਕਢਾਇਆ ਏਜੰਸੀ ਚੋਂ, ਹੈਂ?
ਹਾਂਜੀ, ਹਾਂਜੀ।
ਠੀਕ ਆ, 160 ਘੰਟੇ ਚੱਲਿਆ। ਸਰਵਿਸ ਹੋਈ ਪਹਿਲੀ?
ਨਹੀਂ, ਅਜੇ ਕਰਾਉਣੀ ਹੈ ਜੀ।
ਹਜੇ ਹੋਈ ਨਹੀਂ?
ਹਾਂਜੀ, ਹਾਂਜੀ।
ਠੀਕ ਆ, ਸਰਵਿਸ ਨਹੀਂ ਹੋਈ ਪਹਿਲੀ ਟਰੈਕਟਰ ਦੀ। ਆ ਵੇਟ ਵੂਟ ਫਿਰ ਨਾਲ ਦੀ ਹੈ ਬਾਈ?
ਸਭ ਕੁਝ ਨਾਲ ਦਾ ਹੀ ਕੰਪਨੀ ਦਾ ਜੀ।
ਠੀਕ ਆ, ਸਭ ਕੁਝ ਨਾਲ ਦਾ, ਵੇਟ ਵੂਟ ਨਾਲ ਦੇ ਆ। ਬਸ ਜਿਵੇਂ ਸ਼ੋਰੂਮ ਕੰਡੀਸ਼ਨ ਉਵੇਂ ਹੀ ਟਰੈਕਟਰ ਆ ਨਾ?
ਹਾਂਜੀ, ਹਾਂਜੀ।
ਸਮਾਨ ਨਾਲ ਆ ਪੂਰਾ, ਡੰਡਾ, ਫੱਟੀ, ਛਤਰੀ?
ਹਾਂਜੀ।
ਠੀਕ ਆ, ਡਿਮਾਂਡ ਇਹਦੀ ਕੀ ਕਰਦੇ ਹੋ ਬਾਈ?
ਇਹਦੀ ਡਿਮਾਂਡ ਹੈਗੀ 785।
7,85,000। ਨਵਾਂ ਕਿੰਨੇ ਦਾ ਬਾਈ ਇਹ?
ਇਹ ਨਵਾਂ 8.5 ਤੋਂ ਪਾਰ ਹੀ ਹੈ ਜੀ।
8.5 ਤੋਂ ਨਗਦ ਆ ਗਾ?
ਹਾਂ, ਨਗਦ।
ਕਾਪੀ ਕੂਪੀ ਬਣਾ ਕੇ?
ਹਾਂਜੀ, ਇਹ ਸਾਰਾ ਨਗਦ ਕੈਸ਼ ਟਰੈਕਟਰ ਹੈ ਜੀ।
ਅੱਛਾ, ਨਗਦ ਕੈਸ਼ ਹੀ ਲਿਆ ਆਪਾਂ, ਹੈਂ?
ਹਾਂਜੀ, ਹਾਂਜੀ।
ਠੀਕ ਆ, ਤੇ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ
ਉਹਦਾ ਮਾਣ ਤਾਣ ਫੁੱਲ ਹੋਊਗਾ ਵੀਰੇ।
ਪੂਰਾ ਕਰੋਗੇ?
ਹਾਂਜੀ, ਹਾਂਜੀ, ਪੂਰਾ ਜੀ।
ਵੀ ਜੇ ਕਿਸੇ ਵੀਰ ਨੇ ਨਵਾਂ ਲੈਣਾ, ਇਹ ਲੈ ਸਕਦਾ?
ਹਾਂਜੀ, ਹਾਂਜੀ।
ਇਹ ਤੇ ਲੋਨ ਲੂਨ ਤਾਂ ਹੋ ਜਾਊਗਾ ਨਾ?
ਹਾਂਜੀ, ਲੋਨ ਹੋ ਜਾਊਗਾ ਸਭ ਕੁਝ ਜੀ।
ਠੀਕ ਆ, ਤੇ ਭਲਾ ਕੰਪਨੀ ਤੋਂ ਚੈੱਕ ਕਰਾ ਲੇ ਵੀ ਇੰਨਾ ਰਿਕਾਰਡ ਨਾਲ ਚੱਲਿਆ।
ਸਭ ਕੁਝ ਰਿਕਾਰਡ ਆਦਾ, ਚੈੱਕ ਤਸੱਲੀ ਸਭ ਕੁਝ ਕਰ ਸਕਦਾ ਜੀ ਆਪ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਇਹ ਕਿਹੜੇ ਪਿੰਡ ਖੜਾ ਬਾਈ?
ਹਾਂਜੀ।
ਕਿਹੜੇ ਪਿੰਡ ਖੜਾ?
ਹਾਂ, ਇਹ ਮੁੱਦਕੀ ਖੜਾ ਜੀ।
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਫਿੱਡੇ ਰੋਡ ਤੇ।
ਠੀਕ ਹੈ ਜੀ, ਨੰਬਰ ਬੋਲ ਦਿਓ।
ਨੰਬਰ ਜੀ 9501383398।
95013।
83398।
83398। ਠੀਕ ਹੈ ਜੀ। ਬਾਕੀ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਉੱਥੋਂ ਗੱਲ ਕਰਕੇ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਸੋ ਧੰਨਵਾਦ ਜੀ।